ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਸ਼ਬਦ ਸਵੇਰਾ ਵਿੱਚ ਦਰਜ ਗੁਰੂ ਅਰਜਨ ਸਾਹਿਬ ਦੀ ਬਾਣੀ ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ ਦੀ ਵਿਆਖਿਆ ਕਰਾਂਗੇ। ਇਸ ਬਾਣੀ ਵਿੱਚ ਗੁਰੂ ਸਾਹਿਬ ਨੇ ਪ੍ਰਭੂ ਦੀ ਮਹਿਮਾ ਕੀਤੀ ਹੈ। ਗੁਰੂ ਸਾਹਿਬ ਲਿਖਦੇ ਹਨ, ਰਾਜਨ ਮਹਿ ਤੂੰ ਰਾਜਾ ਕਹੀਐ ਭੂਮਨ ਮਹਿ ਭੂਮਾ। ਕਹੀਐ ਰਾਜਨ ਮਹਿ ਤੂੰ ਰਾਜਾ ਕਹੀਐ ਭੂਮਨ ਮਹਿ ਭੂਮਾ। ਕਹੀਐ ਭਾਵ ਤੂੰ ਕਿਹਾ ਜਾਂਦਾ ਹੈ, ਭੂਮਾ ਭੂਮੀ ਦਾ ਮਾਲਕ। ਹੇ ਪ੍ਰਮਾਤਮਾ, ਹੇ ਕਰਤਾਰ, ਦੁਨੀਆ ਦੇ ਰਾਜਿਆਂ ਵਿੱਚ ਤੂੰ ਸ਼੍ਰੋਮਣੀ ਜਾਂ ਸਭ ਤੋਂ ਵੱਡਾ ਰਾਜਾ ਅਖਵਾਉਂਦਾ ਹੈ। ਭੂਮੀ ਦੇ ਮਾਲਕਾਂ ਵਿੱਚ ਵੀ ਤੂੰ ਸਭ ਤੋਂ ਵੱਡਾ ਭੂਮੀ ਜਾਂ ਧਰਤੀ ਦਾ, ਜ਼ਮੀਨ ਦਾ ਮਾਲਕ ਅਖਵਾਉਂਦਾ ਹੈ। ਠਾਕੁਰ ਮਹਿ ਠਕੁਰਾਈ ਤੇਰੀ ਕੋਮਨ ਸਿਰ ਕੋਮਾ। ਠਾਕੁਰ ਮਾਲਕ ਸਰਦਾਰ, ਠਕੁਰਾਈ ਸਰਦਾਰੀ, ਕੋਮਾ ਉੱਚੀ ਕੁੱਲ ਵਾਲਾ, ਸਿਰ ਸਿਰ ਉੱਤੇ, ਕੋਮਨ ਸਿਰ ਉੱਚੀ ਕੁੱਲ ਵਾਲਿਆਂ ਦੇ ਸਿਰ ਉੱਤੇ। ਹੇ ਪਰਮਾਤਮਾ, ਹੇ ਕਰਤਾਰ, ਦੁਨੀਆ ਦੇ ਸਰਦਾਰਾਂ ਵਿੱਚ ਤੇਰੀ ਸਰਦਾਰੀ ਹੈ, ਸਭ ਤੋਂ ਵੱਡੀ ਹੈ, ਤੂੰ ਸਭ ਤੋਂ ਵੱਡਾ ਹੈ। ਉੱਚੀ ਕੁੱਲ ਵਾਲਿਆਂ ਵਿੱਚ ਤੂੰ ਸ਼੍ਰੋਮਣੀ ਕੁੱਲ ਵਾਲਾ ਹੈ। ਪਿਤਾ ਮੇਰੋ ਵੱਡੋ ਧਨੀ ਅਗਮਾ, ਧਨੀ ਮਾਲਕ, ਅਗਮਾ ਅਪਹੁੰਚ। ਹੇ ਕਰਤਾਰ, ਤੂੰ ਮੇਰਾ ਪਿਤਾ ਹੈ, ਤੂੰ ਸਾਡੀ ਸਿਆਣਪ ਦੀ ਪਹੁੰਚ ਤੋਂ ਬੜੀ ਦੂਰ ਹੈ, ਪਰੇ ਹੈ। ਭਾਵ ਤੈਨੂੰ ਅਸੀਂ ਆਪਣੀ ਪੂਰੀ ਬੁੱਧੀ ਦਾ ਜ਼ੋਰ ਲਾ ਕੇ ਵੀ ਸਮਝ ਨਹੀਂ ਸਕਦੇ, ਤੇਰੇ ਤੱਕ ਪਹੁੰਚ ਨਹੀਂ ਸਕਦੇ। ਉਸਤਤ ਕਵਨ ਕਰੀਜੇ ਕਰਤੇ ਪੇਖ ਰਹੇ ਬਿਸਮਾ ਰਹਾਉ। ਉਸਤਤ ਵਡਿਆਈ ਕਰਤੇ ਹੇ ਕਰਤਾਰ, ਪੇਖ ਵੇਖ ਕੇ, ਬਿਸਮਾ ਹੈਰਾਨ। ਹੇ ਕਰਤਾਰ, ਤੇਰੀ ਕਿਹੜੀ ਕਿਹੜੀ ਵਡਿਆਈ ਅਸੀਂ ਕਰੀਏ, ਤੇਰੀ ਲੀਲਾ ਵੇਖ ਵੇਖ ਕੇ ਅਸੀਂ ਹੈਰਾਨ ਹੋ ਰਹੇ ਹਾਂ। ਰਹਾਉ। ਸੁਖੀਅਨ ਮਹ ਸੁਖੀਆ ਤੂੰ ਕਹੀਐ ਦਾਤਨ ਸਿਰ ਦਾਤਾ। ਹੇ ਪਰਮਾਤਮਾ, ਹੇ ਕਰਤਾਰ, ਦੁਨੀਆ ਦੇ ਸੁਖੀ ਲੋਕਾਂ ਵਿੱਚ ਤੂੰ ਸ਼੍ਰੋਮਣੀ ਸੁਖੀ ਕਿਹਾ ਜਾ ਸਕਦਾ ਹੈ ਅਤੇ ਦਾਤਿਆਂ ਵਿੱਚ ਸਭ ਤੋਂ ਵੱਡਾ ਦਾਤਾ। ਤੇਜਨ ਮਹਿ ਤੇਜਸਵੀ ਕਹੀਐ ਰਸੀਅਨ ਮਹਿ ਰਾਤਾ। ਤੇਜਨ ਮਹਿ ਤੇਜ ਪ੍ਰਾਪਤ ਕਰਨ ਵਾਲਿਆਂ ਵਿੱਚ, ਰਸੀਅਨ ਮਹਿ ਭਾਵ ਰਸ ਲੈਣ ਵਾਲਿਆਂ ਵਿੱਚ, ਰਾਤਾ ਰਤਾ ਹੋਇਆ।
ਸਮੋਇਆ ਹੋਇਆ। ਗੁਰੂ ਸਾਹਿਬ ਫਰਮਾਉਂਦੇ ਹਨ, ਦਾਨੀਆਂ ਵਿੱਚ ਤੂੰ ਸ਼੍ਰੋਮਣੀ ਤੇਜਸਵੀ ਕਿਹਾ ਜਾ ਸਕਦਾ ਹੈ। ਦੁਨੀਆ ਦੇ ਰਸ ਮਾਣਨ ਵਾਲਿਆਂ ਵਿੱਚ ਵੀ ਤੂੰ ਸ਼੍ਰੋਮਣੀ ਰਸੀਆ ਹੈ। ਸੂਰਨ ਮਹਿ ਸੂਰਾ ਤੂੰ ਕਹੀਅਨ, ਭੋਗਨ ਮਹਿ ਭੋਗੀ। ਸੂਰਾ ਭਾਵ ਸੂਰਮਾ ਬਹਾਦਰ, ਭੋਗਨ ਮਹਿ ਭੋਗਣ ਵਾਲਿਆਂ ਵਿੱਚ। ਹੇ ਕਰਤਾਰ, ਸੂਰਮਿਆਂ ਵਿੱਚ ਤੂੰ ਸ਼੍ਰੋਮਣੀ ਭਾਵ ਮਹਾਨ, ਸਭ ਤੋਂ ਵੱਡਾ ਸੂਰਮਾ ਅਖਵਾਉਣ ਦਾ ਹੱਕਦਾਰ ਹੈ। ਭੋਗੀਆਂ ਵਿੱਚ ਤੂੰ ਹੀ ਭੋਗੀ ਹੈ। ਗ੍ਰਸਤਨ ਮਹਿ ਤੂੰ ਬੜੋ ਗ੍ਰਸਤੀ, ਜੋਗਨ ਮਹਿ ਜੋਗੀ। ਜੋਗਨ ਮਹਿ ਵਿਰਕਤਾਂ ਵਿੱਚ, ਜੋਗੀਆਂ ਵਿੱਚ, ਗ੍ਰਸਤੀਆਂ ਵਿੱਚ ਸਭ ਤੋਂ ਵੱਡਾ ਗ੍ਰਸਤੀ ਹੈ, ਜਿਸ ਦਾ ਇਤਨਾ ਵੱਡਾ ਸੰਸਾਰ ਟੱਬਰ ਹੈ, ਭਾਵ ਸਭ ਤੋਂ ਵੱਡਾ ਗ੍ਰਸਤੀ ਹੈ ਤੂੰ। ਜੋਗੀਆਂ ਵਿੱਚ ਤੂੰ ਸ਼੍ਰੋਮਣੀ ਜੋਗੀ ਹੈ। ਕਰਤਨ ਮਹਿ ਤੂੰ ਕਰਤਾ ਕਹੀਐ, ਆਚਾਰਨ ਮਹਿ ਆਚਾਰੀ। ਕਰਤਨ ਮਹਿ ਨਵੇਂ ਕੰਮ ਕਰਨ ਵਾਲਿਆਂ ਵਿੱਚ, ਆਚਾਰਨ ਮਹਿ ਧਾਰਮਿਕ ਰਸਮਾਂ ਕਰਨ ਵਾਲਿਆਂ ਵਿੱਚ। ਹੇ ਕਰਤਾਰ, ਹੇ ਪ੍ਰਮਾਤਮਾ, ਨਵੇਂ ਕੰਮ ਕਰਨ ਵਾਲਿਆਂ ਵਿੱਚ, ਸਿਆਣਿਆਂ ਵਿੱਚ ਤੂੰ ਸ਼੍ਰੋਮਣੀ ਰਚਨਾਕਾਰ ਹੈ ਅਤੇ ਧਾਰਮਿਕ ਰਸਮਾਂ ਕਰਨ ਵਾਲਿਆਂ ਵਿੱਚ ਵੀ ਤੂੰ ਹੀ ਸ਼੍ਰੋਮਣੀ ਹੈ, ਸਭ ਤੋਂ ਉੱਚਾ ਰਸਮਾਂ ਕਰਨ ਵਾਲਾ ਹੈ। ਸਾਹਨ ਮਹਿ ਤੂੰ ਸਾਚਾ ਸਾਹ, ਵਾਪਾਰਨ ਮਹਿ ਵਪਾਰੀ। ਦੁਨੀਆ ਦੇ ਸ਼ਾਹੂਕਾਰਾਂ ਵਿੱਚ ਤੂੰ ਸਦਾ ਕਾਇਮ ਰਹਿਣ ਵਾਲਾ ਸਭ ਤੋਂ ਸ਼੍ਰੋਮਣੀ ਸ਼ਾਹੂਕਾਰ ਹੈ, ਸਭ ਤੋਂ ਵੱਡਾ ਸ਼ਾਹੂਕਾਰ ਹੈ ਅਤੇ ਵਪਾਰੀਆਂ ਵਿੱਚ ਤੂੰ ਸਭ ਤੋਂ ਵੱਡਾ ਵਪਾਰੀ ਹੈ। ਦਰਬਾਰਨ ਮਹਿ ਤੇਰੋ ਦਰਬਾਰਾ, ਸਰਨ ਪਾਲਨ ਟੀਕਾ। ਸਰਨ ਪਾਲਨ ਟੀਕਾ, ਸਰਨ ਪਿਆਂ ਦੀ ਲਾਜ ਰੱਖਣ ਵਾਲਿਆਂ ਦਾ ਤੂੰ ਟਿੱਕਾ ਭਾਵ ਸ਼੍ਰੋਮਣੀ ਹੈ। ਹੇ ਕਰਤਾਰ, ਦੁਨੀਆ ਦੇ ਦਰਬਾਰ ਲਾਉਣ ਵਾਲਿਆਂ ਵਿੱਚ ਤੇਰਾ ਦਰਬਾਰ ਸਭ ਤੋਂ ਵੱਡਾ ਹੈ, ਸ਼੍ਰੋਮਣੀ ਹੈ। ਸਰਨ ਪਿਆਂ ਦੀ ਲਾਜ ਰੱਖਣ ਵਾਲਿਆਂ ਵਿੱਚ ਵੀ ਤੂੰ ਸ਼੍ਰੋਮਣੀ ਹੈ। ਲਖਮੀ ਕੇਤਕ ਗਨੀ ਨ ਜਾਈਏ, ਗਨ ਨ ਸਕਿਓ ਸੀਕਾ। ਕੇਤਕ ਕਿੰਨੀ ਕੁ ਬੇਅੰਤ, ਗਨੀ ਨ ਸਕਿਓ ਮੈਂ ਗਿਣ ਨਹੀਂ ਸਕਦਾ, ਸੀਕਾ ਸਿੱਕੇ ਰੁਪਏ ਖਜ਼ਾਨੇ। ਹੇ ਪਰਮਾਤਮਾ, ਤੇਰੇ ਘਰ ਵਿੱਚ ਕਿੰਨੀ ਕੁ ਮਾਇਆ ਹੈ, ਇਸ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਮੈਂ ਤੇਰੇ ਖਜ਼ਾਨੇ ਗਿਣ ਨਹੀਂ ਸਕਦਾ। ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ। ਨਾਮਨ ਮਹਿ ਮਨ ਨਾਮਣੇ ਵਾਲਿਆਂ ਵਿੱਚ, ਨਾਮਾ ਨਾਮਣਾ, ਹੇ ਪ੍ਰਭੂ, ਹੇ ਪ੍ਰਮਾਤਮਾ, ਦੁਨੀਆ ਦੇ ਵਡਿਆਈ ਨਾਮਣੇ ਵਾਲਿਆਂ ਵਿੱਚੋਂ ਤੇਰਾ ਨਾਮਣਾ, ਤੇਰਾ ਨਾਮ ਸਭ ਤੋਂ ਉੱਚਾ ਹੈ, ਸ਼੍ਰੋਮਣੀ ਹੈ, ਵੱਡਾ ਹੈ ਅਤੇ ਗਿਆਨਵਾਨਾਂ ਵਿੱਚ ਤੂੰ ਹੀ ਸਭ ਤੋਂ ਵੱਡਾ ਗਿਆਨੀ ਹੈ। ਜੁਗਤਨ ਮਹਿ ਤੇਰੀ ਪ੍ਰਭ ਜੁਗਤਾ, ਇਸਨਾਨਨ ਮਹਿ ਇਸਨਾਨੀ।
ਜੁਗਤਨ ਮਹਿ ਚੰਗੀ ਜੀਵਨ ਜੁਗਤ ਵਾਲਿਆਂ ਵਿੱਚ। ਹੇ ਪਰਮਾਤਮਾ, ਚੰਗੀ ਜੀਵਨ ਜੁਗਤ ਵਾਲਿਆਂ ਵਿੱਚ ਤੇਰੀ ਜੁਗਤ ਸ਼੍ਰੇਸ਼ਟ ਹੈ। ਦੁਨੀਆ ਦੇ ਤੀਰਥ ਇਸ਼ਨਾਨੀਆਂ ਵਿੱਚ ਵੀ ਤੂੰ ਸ਼੍ਰੋਮਣੀ ਹੈ, ਸਭ ਤੋਂ ਵੱਡਾ ਹੈ। ਸਿੱਧਨ ਮਹਿ ਤੇਰੀ ਪ੍ਰਭ ਸਿੱਧਾ ਕਰਮਨ ਸਿਰ ਕਰਮਾ। ਸਿੱਧਨ ਮਹਿ ਕਰਾਮਾਤੀ ਤਾਕਤਾਂ ਵਾਲਿਆਂ ਵਿੱਚ, ਸਿੱਧਾਂ ਵਿੱਚ, ਕਰਮਨ ਸਿਰ ਕਰਮ ਕਰਨ ਵਾਲਿਆਂ ਵਿੱਚ। ਹੇ ਪ੍ਰਭੂ, ਕਰਾਮਾਤੀ ਤਾਕਤਾਂ ਰੱਖਣ ਵਾਲਿਆਂ ਵਿੱਚ ਵੀ ਤੇਰੀ ਕਰਾਮਾਤੀ ਤਾਕਤ ਸ਼੍ਰੋਮਣੀ ਹੈ। ਭਾਵ ਤੂੰ ਸਾਰਿਆਂ ਤੋਂ ਵੱਡਾ ਹੈ, ਉਹਨਾਂ ਵਿੱਚ ਵੀ, ਕੰਮ ਕਰਨ ਵਾਲਿਆਂ ਵਿੱਚ ਵੀ ਤੂੰ ਸ਼੍ਰੋਮਣੀ ਅਤੇ ਉੱਦਮੀ ਹੈ, ਮਿਹਨਤੀ ਹੈ। ਆਗਿਆ ਮਹਿ ਤੇਰੀ ਪ੍ਰਭ ਆਗਿਆ ਹੁਕਮਨ ਸਿਰ ਹੁਕਮਾ। ਆਗਿਆ ਹੁਕਮ, ਹੁਕਮ ਸਿਰ ਹੁਕਮ ਕਰਨ ਵਾਲਿਆਂ ਵਿੱਚ ਸ਼੍ਰੋਮਣੀ। ਹੇ ਪਰਮਾਤਮਾ, ਦੁਨੀਆ ਦੇ ਇਖਤਿਆਰ ਵਾਲਿਆਂ ਵਿੱਚ, ਭਾਵ ਹੁਕਮ ਦੇਣ ਵਾਲਿਆਂ ਵਿੱਚ ਸਭ ਤੋਂ ਵੱਡਾ ਤੂੰ ਹੈ, ਸਭ ਤੋਂ ਵੱਡੇ ਹੁਕਮ ਦੇਣ ਵਾਲਾ ਤੂੰ ਹੈ, ਦੁਨੀਆ ਦੇ ਹੁਕਮ ਚਲਾਉਣ ਵਾਲਿਆਂ ਵਿੱਚ ਸ਼੍ਰੋਮਣੀ ਤੂੰ ਹੈ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ ਕੁਦਰਤ ਕਵਨ ਹਮਾਰੀ। ਬੁਲਾਵਹਿ ਤੂੰ ਬੁਲਾਉਂਦਾ ਹੈ, ਬੋਲੇ ਅਸੀਂ ਬੋਲਦੇ ਹਾਂ, ਸੁਆਮੀ ਹੇ ਸੁਆਮੀ ਕੁਦਰਤ ਤਾਕਤ, ਹੇ ਸੁਆਮੀ ਸਾਡੀ ਤੇਰੇ ਪੈਦਾ ਕੀਤੇ ਹੋਏ ਜੀਵਾਂ ਦੀ ਕੀ ਮਾਇਆ ਹੈ, ਕੀ ਪਾਇਆ ਹੈ, ਭਾਵ ਕੀ ਪਾਇਆ ਹੈ, ਕੀ ਹਿੰਮਤ ਹੈ। ਜਿਵੇਂ ਤੂੰ ਸਾਨੂੰ ਬੁਲਾਉਂਦਾ ਹੈ ਉਸੇ ਤਰ੍ਹਾਂ ਅਸੀਂ ਬੋਲਦੇ ਹਾਂ, ਭਾਵ ਤੇਰੇ ਅਨੁਸਾਰ ਹੀ ਅਸੀਂ ਚੱਲਦੇ ਹਾਂ। ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਗੁਰੂ ਦੀ ਸੰਗਤ ਵਿੱਚ ਗਾਇਓ ਗਾਇਆ। ਨਾਨਕ ਨੇ ਸਾਧ ਸੰਗਤ ਵਿੱਚ ਟਿਕ ਕੇ ਪ੍ਰਭੂ ਦੀ ਸਿਫਤ ਸਲਾਹ ਕੀਤੀ ਹੈ। ਇਹ ਸਿਫਤ ਸਲਾਹ ਪ੍ਰਭੂ ਨੂੰ ਬੜੀ ਪਿਆਰੀ ਲੱਗਦੀ ਹੈ। ਭਾਵ ਸਾਧ ਸੰਗਤ ਵਿੱਚ ਹੀ ਪ੍ਰਭੂ ਵਸਦਾ ਹੈ ਅਤੇ ਸਾਧ ਸੰਗਤ ਹੀ ਪ੍ਰਭੂ ਨੂੰ ਪਿਆਰੀ ਲੱਗਦੀ ਹੈ।